ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਬਿਕਰਮ ਸਿੰਘ ਮਜੀਠੀਆ ਨੂੰ ਲਗਾਤਾਰ ਝਟਕਾ ਮਿਲਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਇਸ ਸਮੇਂ ਬੰਦ ਨੇ। 14 ਅਗਸਤ ਤੱਕ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਹੋਇਆ ਹੈ। ਇਸ ਦੇ ਨਾਲ ਦੱਸ ਦਈਏ ਕਿ ਲਗਾਤਾਰ ਜਿੱਥੇ ਉਹਨਾਂ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ, ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮਜੀਠੀਆ ਸਣੇ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨੇ ਸਾਧਦੇ ਨਜ਼ਰ ਆਉਂਦੇ ਨੇ। ਇਸ ਦੇ ਨਾਲ ਹੀ ਹੁਣ ਦੱਸ ਦਈਏ ਕਿ ਮਜੀਠੀਆ ਤੇ ਐਮਐਲਏ ਅਨਮੋਲ ਗਗਨ ਮਾਨ ਦੇ ਵੱਲੋਂ ਵੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਮਜੀਠੀਆ ਜਦੋਂ ਨਸ਼ਾ ਵੇਚਦਾ ਸੀ ਤਾਂ ਪਤਾ ਹੁੰਦਾ ਇਤਿਹਾਸ ਕਿਹੜੇ ਸ਼ਬਦਾਂ ਦੇ ਵਿੱਚ ਯਾਦ ਰੱਖੂਗਾ। ਦੱਸ ਦਈਏ ਕਿ ਇੱਕ ਇਕੱਠ ਦੇ ਵਿੱਚ ਅਨਮੋਲ ਗਗਨ ਮਾਨ ਪਹੁੰਚੇ ਸਨ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲੋਕਾਂ ਨੂੰ ਜੋ ਹੈ ਵਿਚਾਰ ਸਾਂਝੇ ਕੀਤੇ ਗਏ, ਉੱਥੇ ਸਪੀਚ ਦਿੰਦੇ ਨਜ਼ਰ ਆਏ ਤੇ ਉਸ ਦੌਰਾਨ ਉਹ ਬਿਕਰਮ ਮਜੀਠੀਆ ਤੇ ਅਕਾਲੀ ਦਲ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਅਨਮੋਲ ਗਗਨ ਮਾਨ ਕਾਫੀ ਚਰਚਾ ਦਾ ਵਿਸ਼ਾ ਬਣੇ ਸਨ, ਜਦੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਉਹਨਾਂ ਦਾ ਅਸਤੀਫਾ ਜਿਹੜਾ ਹੈ ਨਾਮਨਜ਼ੂਰ ਹੋਇਆ ਸੀ, ਪਰ ਉਸ ਤੋਂ ਬਾਅਦ ਲਗਾਤਾਰ ਦੱਸੀ ਕਿ ਮਜੀਠੀਆ ਦੀਆਂ ਮੁਸ਼ਕਲਾਂ ਜਿੱਥੇ ਵਧਦੀਆਂ ਨਜ਼ਰ ਆ ਰਹੀਆਂ ਨੇ, ਇਸ ਦੇ ਵਿਚਾਲੇ ਅਨਮੋਲ ਗਗਨ ਮਾਨ ਦੇ ਵੱਲੋਂ ਮਜੀਠੀਆ ਤੇ ਨਿਸ਼ਾਨੇ ਸਾਧੇ ਗਏ ਨੇ। ਮਜੀਠੀਆ ਦੀ ਜਦੋਂ ਦੀ ਗ੍ਰਿਫਤਾਰੀ ਹੋਈ ਹੈ, ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਮੰਤਰੀ ਸਣੇ ਵਿਧਾਇਕ ਮਜੀਠੀਆ ਨੂੰ ਘੇਰਦੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਹੁਣ ਦੱਸ ਦਈਏ ਕਿ ਅਨਮੋਲ ਗਗਨ ਮਾਨ ਦੇ ਵੱਲੋਂ ਜਿੱਥੇ ਨਿਸ਼ਾਨੇ ਸਾਧੇ ਗਏ, ਉੱਥੇ ਹੀ ਨਸ਼ੇ ਨੂੰ ਲੈ ਕੇ ਉਹਨਾਂ ਨੇ ਕੀ ਕੁਝ ਕਹਿ ਦਿੱਤਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਹੁਣ ਮਜੀਠੀਆ ਜੇਲ੍ਹ 'ਚ ਹੈ। ਕਾਹਦੇ 'ਚ ਨਾਮ ਆਉਂਦਾ? ਨਸ਼ਾ ਵੇਚਣ 'ਚ। ਜਦੋਂ ਵੇਚਦੇ ਨੇ ਉਦੋਂ ਪਤਾ ਹੁੰਦਾ ਵੀ ਇਤਿਹਾਸ ਕਿਹੜੇ ਸ਼ਬਦਾਂ 'ਚ ਯਾਦ ਰੱਖੂਗਾ। ਜਦੋਂ ਅੱਜ ਕੋਈ ਲੀਡਰ ਲੋਕਾਂ ਦੀਆਂ ਜ਼ਮੀਨਾਂ ਦੱਬੇ, ਲੋਕਾਂ ਨੂੰ ਤੰਗ ਕਰੇ, ਪੰਜਾਬ ਦਾ ਬੇੜਾ ਗਰਕ ਕਰੇ, ਨੌਜਵਾਨ ਪਨੀਰੀ ਨੂੰ ਨਸ਼ਿਆਂ ਤੇ ਲਾਵੇ, ਉਹਨੂੰ ਪਤਾ ਹੁੰਦਾ ਵੀ 50 ਸਾਲਾਂ ਬਾਅਦ ਉਹਦਾ ਨਾਮ ਕਾਲੇ ਅੱਖਰਾਂ 'ਚ ਲਿਖਿਆ ਜਾਣਾ। ਮਾਵਾਂ ਨੇ ਢਿੱਡੋਂ ਬਦਦੁਆਵਾਂ ਦੇਣੀਆਂ ਨੇ। ਆਪਾਂ ਨਹੀਂ ਇਹ ਕਰ ਸਕਦੇ। ਜ਼ਮੀਰ ਜਾਗਦੀ ਰਹਿਣੀ ਚਾਹੀਦੀ ਹੈ। ਜ਼ਮੀਰ ਵਾਲਾ ਦੀਵਾ ਹਰ ਬੰਦੇ ਦਾ ਬਲਦਾ ਰਹਿਣਾ ਚਾਹੀਦਾ ਹੈ। ਮਿਹਨਤ ਕਰੋ, ਪੈਸਾ ਕਮਾਉਣਾ ਤਾਂ ਮਿਹਨਤ ਕਰੋ, ਸਹੀ ਤਰੀਕੇ ਨਾਲ ਕਮਾਉਣ ਦੇ ਬਹੁਤ ਰਸਤੇ ਨੇ। ਮਿਹਨਤ ਕਰੋ ਜ਼ਿੰਦਗੀ ਦੇ ਵਿੱਚ। ਬਹੁਤ ਲੋਕ ਨੇ ਜਿਹੜੇ ਮਿਹਨਤ ਨਾਲ ਅੱਗੇ ਗਏ ਨੇ। ਪਰ ਅਸੀਂ ਸਿਆਸਤ ਚ ਆਏ ਆ, ਸਾਡਾ ਬਾਪੂ ਜੀ ਇੱਕੋ ਮਕਸਦ ਹੈ, ਕੰਮ ਕਰਨਾ। ਪਹਿਲਾ ਧਰਮ ਡਿਵੈਲਪਮੈਂਟ। ਡਿਵੈਲਪਮੈਂਟ ਨਹੀਂ ਹੁੰਦੀ, ਡਿਵੈਲਪਮੈਂਟ ਵਿੱਚ ਪ੍ਰੋਬਲਮ ਆਊਗੀ, ਉਹ ਸਾਨੂੰ ਬਰਦਾਸ਼ਤ ਨਹੀਂ ਹੈ। ਸੋ ਅਸੀਂ ਕੰਮ ਕਰਨ ਲੱਗੇ ਹੋਏ ਹਾਂ। ਸਰਕਾਰ ਦਾ ਪੂਰਾ ਆਸ਼ਵਾਸਨ ਹੈ ਕਿ ਕੰਮ ਕਰੋ, ਦੱਬ ਕੇ ਕਰੋ, ਦਿਲ ਲਾ ਕੇ ਕਰੋ, ਜੋ ਕਹੋਗੇ ਉਹ ਹੋਊਗਾ।
ਸੋ ਖਰੜ ਦੇ ਵਿੱਚ ਪੂਰਾ ਵੱਡਾ ਆਫਿਸ ਸੈਟਅਪ ਕੀਤਾ, ਇੱਥੇ ਹੀ ਬੈਠ ਕੇ। ਮੇਰੀ ਇੱਛਾ ਹੈ, ਮੇਰਾ ਸੁਪਨਾ ਹੈ ਕਿ ਖਰੜ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਜਾਵੇ। ਉਹਦੇ ਲਈ ਮਿਹਨਤ ਕਰੂੰਗੀ, ਕੋਸ਼ਿਸ਼ਾਂ ਕਰੂੰਗੀ, ਬਾਕੀ ਪਰਮਾਤਮਾ ਦੇ ਹੱਥ, ਬਾਕੀ ਉਹਨੇ ਜੋ ਚਾਹਣਾ ਉਹ ਕਿੰਨਾ ਬਲ ਦਿੰਦਾ, ਬਾਕੀ ਤੁਹਾਡੇ ਲੋਕਾਂ ਦੀਆਂ ਦੁਆਵਾਂ ਦੇ ਹੱਥ 'ਚ। ਮੇਰਾ ਕੰਮ ਹੈ ਸਹੀ ਨੀਤ ਰੱਖਣਾ, ਮਿਹਨਤ ਕਰਨਾ, ਚੰਗੀ ਇੱਛਾ ਦੇ ਨਾਲ ਕੰਮ ਕਰਨਾ। ਮੈਂ ਇਹ ਕਰ ਸਕਦੀ ਹਾਂ, ਮੈਂ ਇਹ ਕਰੂੰਗੀ। ਜ਼ਰੂਰੀ ਨਹੀਂ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ। ਸਿਆਸਤ ਅੱਜ ਤੱਕ ਬਿਜ਼ਨਸ ਰਹੀ ਹੈ। ਸਿਆਸਤ ਨੂੰ ਸੇਵਾ ਕਹਿਣ ਵਾਲੇ ਪੋਸਟਰਾਂ 'ਚ ਹੀ ਹੁੰਦੇ ਨੇ। Politics is a business for politicians. ਤੇਜ਼ ਕਮਾਈ ਦਾ ਸਾਧਨ। ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਭਗਤ ਸਿੰਘ ਹੁੰਦੇ ਆ, ਕੁਰਸੀ ਤੇ ਬਿਠਾਓ। ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਕਰਤਾਰ ਸਿੰਘ ਸਰਾਭਾ ਹੁੰਦੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਸਾਹਮਣੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾ ਰਹੇ ਹੁੰਦੇ ਨੇ। ਜਦੋਂ ਕੁਰਸੀ ਤੇ ਬੈਠਣਗੇ, ਉਹਨਾਂ ਦੀ ਤਬੀਅਤ ਬਦਲ ਜਾਂਦੀ ਹੈ, ਉਹਨਾਂ ਵਿੱਚੋਂ ਸਾਰਾ ਇਨਕਲਾਬ ਬਾਹਰ ਨਿਕਲ ਜਾਂਦਾ ਹੈ। ਉਹੀ ਲੋਕ ਜਿਹੜੇ ਸਾਹਮਣੇ ਕਹਿੰਦੇ ਨੇ ਲੀਡਰ ਐ ਮਾੜੇ ਨੇ, ਆਹ ਹੋਣਾ ਚਾਹੀਦਾ, ਆਹ ਊਧਮ ਸਿੰਘ ਸੀ, ਆਹ ਫਲਾਣਾ ਸੀ, ਕੁਰਸੀ ਤੇ ਬਿਠਾਓ, ਭੁੱਲ ਜਾਂਦੇ ਆ, ਭੁੱਲ ਜਾਂਦੇ ਆ ਸਭ ਕੁਝ। ਪਰ ਯਕੀਨ ਰੱਖਿਓ, ਪੰਜਾਬ ਦੀ ਧੀ ਆ, ਬਾਬਾ ਨਾਨਕ ਦੀ ਧਰਤੀ ਤੇ ਜਨਮ ਲਿਆ, ਕਦੇ ਵੀ ਲੋਕਾਂ ਦੇ ਕੰਮਾਂ ਲਈ ਸਮਝੌਤਾ ਨਹੀਂ ਕਰੂੰਗੀ। ਜ਼ਿੰਦਗੀ ਦੇ ਵਿੱਚ ਡਰਨ ਵਾਲੀ ਕੋਈ ਚੀਜ਼ ਨਹੀਂ, ਨਿਡਰ ਹੋ ਕੇ ਚੱਲੋ। ਮੌਤ ਇੱਕ ਸੱਚ ਹੈ। ਜਿਉਂਦੇ ਜੀ ਸਾਡਾ ਧਰਮ ਸਿਖਾਉਂਦਾ, ਸਾਡੀ ਗੁਰਬਾਣੀ ਸਿਖਾਉਂਦੀ ਹੈ, ਜਿਉਂਦੇ ਜੀ ਮੌਤ ਕਬੂਲ ਕਰ। ਸਰੀਰ ਦਾ ਮਰ ਜਾਣਾ ਮੌਤ ਨਹੀਂ ਹੁੰਦੀ। ਆਤਮ ਵਿਸ਼ਵਾਸ ਆਪਣਾ ਪਾਲ ਕੇ ਰੱਖੋ, ਚੇਤਨਾ ਕਿਸੇ ਪਾਸੇ ਨਹੀਂ ਜਾਂਦੀ। ਜ਼ਿੰਦਗੀ ਜਨੂਨ ਨਾਲ ਜੀਓ, ਸਿਰ ਉੱਪਰ ਚੱਕ ਕੇ ਜੀਓ, ਸਭ ਕੁਝ ਵਧੀਆ ਹੁੰਦਾ। ਸੋ ਕੰਮ ਕਰ ਰਹੇ ਹਾਂ ਜੀ, ਕੰਮ ਕਰਾਂਗੇ। ਖਰੜ ਸ਼ਹਿਰ ਦੇ ਵਿੱਚ ਪੈਸਾ ਹੈਗਾ, ਪੂਰੀ ਕੋਸ਼ਿਸ਼ ਕਰੂੰਗੀ ਕਿ ਤੁਹਾਡੀ ਸੇਵਾ ਦੇ ਵਿੱਚ ਆਪਣੀ ਮਿਹਨਤ ਦੇ ਨਾਲ ਆਪਣੇ ਸੁਪਨਿਆਂ ਨੂੰ ਸੰਜੋ ਕੇ ਕੰਮ ਕਰਾਂ। ਜਾਗਦੇ ਰੱਖਿਓ, ਜਾਗਦੇ ਰਹੋ ਤੇ ਇਹ ਯਾਦ ਰੱਖਿਓ ਕਿ ਜਾਗਦੀ ਜ਼ਮੀਰ ਵਾਲੇ ਵੀ ਲੋਕ ਹੁੰਦੇ ਨੇ। ਚਾਹੇ ਵਿਸ਼ਵਾਸ ਨਾ ਕਰਿਓ, ਪਰ ਇਤਿਹਾਸ ਬਣਦੇ ਹੁੰਦੇ ਨੇ। ਇਤਿਹਾਸ 'ਚ ਬਹੁਤਿਆਂ ਦਾ ਨਾਮ ਲਿਖਿਆ ਜਾਂਦਾ ਤੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਣਾ। ਤੁਸੀਂ ਜਿਹੜੀ ਧੀ ਖਰੜ ਦੇ ਵਿੱਚ ਐਮਐਲਏ ਬਣਾਈ ਹੈ, ਇਹ ਜਾਗਦੀ ਜ਼ਮੀਰ ਵਾਲੀ ਹੈ।